ਲੰਘੇ ਦਿਨੀ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਕਿ ਤਰਕਸ਼ੀਲ ਸੁਸਾਇਟੀ ਵੱਲੋਂ ਪੰਜਾਬ ਸਰਕਾਰ ਦੇ ਅੱਗੇ ਮੰਗ ਰੱਖੀ ਗਈ ਹੈ ਕਿ ਇਕਵੰਜਾ ਏ ਆਰਟੀਕਲ ਜਿਹੜਾ ਉਹਨੂੰ ਲਾਗੂ ਕਰਾਇਆ ਜਾਏ। ਇਹ ਇਕਵੰਜਾ ਏ ਆਰਟੀਕਲ ਤਹਿਤ ਜਿਹੜੇ ਆ ਬਾਬੇ, ਆ ਤਾਂਤਰਿਕ ਜਾਂ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੇ ਨੇ, ਉਹਨਾਂ ਉੱਤੇ ਨਕੇਲ ਕੱਸੀ ਜਾ ਸਕੇ। ਜਿੰਨੇ ਵੀ ਇਹ ਤਾਂਤਰਿਕ ਜਾਂ ਜਿਹੜੇ ਬਾਬੇ ਨੇ, ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੇ ਨੇ, ਆਰਟੀਕਲ ਇਕਵੰਜਾ ਏ ਕਹਿੰਦਾ ਭਾਰਤ ਦਾ ਕਿ ਸਾਨੂੰ ਸਾਇੰਟਿਫਿਕ ਗੱਲ ਕਰਨੀ ਚਾਹੀਦੀ ਹੈ, ਸਾਨੂੰ ਲੌਜੀਕਲ ਗੱਲ ਕਰਨੀ ਚਾਹੀਦੀ ਹੈ। ਪਰ ਜਿਹੜੇ ਇਹ ਬਾਬੇ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਦਾ ਪੈਸਾ ਲੁੱਟ ਲੈਂਦੇ ਨੇ ਔਰ ਲੋਕਾਂ ਕੋਲੋਂ ਜਿਹੜਾ ਅਜਿਹੇ ਕੰਮ ਕਰਵਾ ਲੈਂਦੇ ਨੇ ਉਪਾਅ ਦੇ ਨਾਂ ਤੇ ਜਾਂ ਉਹਨਾਂ ਨੂੰ ਸਫਲਤਾ ਦਾ ਰਸਤਾ ਦੱਸਣ ਦੇ ਚੱਕਰ 'ਚ ਕਿ ਲੋਕ ਜੁਰਮ ਕਰ ਬੈਠਦੇ ਆ ਔਰ ਬਾਅਦ 'ਚੋਂ ਉਹਨਾਂ ਨੂੰ ਜਿਹੜਾ ਅਦਾਲਤਾਂ ਦੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਔਰ ਸਜ਼ਾ ਹੁੰਦੀ ਹੈ। Phillaur ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਤਾਂਤਰਿਕ ਨੇ ਕਿਸੇ ਸ਼ਖਸ ਨੂੰ ਇਹ ਕਿਹਾ ਕਿ ਤੁਸੀਂ ਜਾਨਵਰ ਦੀ ਬਲੀ ਦਿਓ ਔਰ ਇਸ ਸ਼ਖਸ ਨੇ ਉਸ ਤਾਂਤਰਿਕ ਦੇ ਮਗਰ ਲੱਗ ਕੇ ਦੋ ਮਹੀਨੇ ਦੇ ਕਤੂਰੇ ਸੀਗੇ, ਉਹਨਾਂ ਦਾ ਗਲਾ ਵੱਢ ਦਿੱਤਾ। ਗਲਾ ਵੱਢ ਕੇ ਆਪਣੇ ਨਾਲ ਲੈ ਗਿਆ, ਪਰ C C T V ਕੈਮਰੇ 'ਚ ਸਾਰਾ ਮਾਮਲਾ ਕੈਦ ਹੋ ਜਾਂਦਾ। ਔਰ ਇੱਕ ਕੁੱਤਾ ਜਿਹੜਾ ਉਹਨੂੰ ਇਹ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਲੋਕਾਂ ਨੇ ਜਦੋਂ ਉਹਦੀ ਆਵਾਜ਼ ਸੁਣੀ ਤਾਂ ਲੋਕ ਭੱਜ ਕੇ ਬਾਹਰ ਆ ਗਏ, ਉਹਨੂੰ ਬਚਾ ਲਿਆ ਗਿਆ, ਉਹ ਜ਼ਖਮੀ ਹੋਇਆ। ਬਾਅਦ ਚੋਂ ਜਿਹੜੀਆਂ ਸੁਸਾਇਟੀਆਂ ਬਣੀਆਂ ਹੁੰਦੀਆਂ, ਉਹਨਾਂ ਨੇ ਉਸ ਕੁੱਤੇ ਨੂੰ ਜਿਹੜਾ ਟ੍ਰੀਟਮੈਂਟ ਦਵਾਇਆ। ਪਰ ਇਹ ਸ਼ਖਸ ਜਿਹੜਾ ਹੁਣ C C T V 'ਚ ਕੈਦ ਹੋ ਚੁੱਕਾ, ਲੋਕ ਇਹਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਹੇ ਆ ਕਿ ਇਹ ਕੌਣ ਸ਼ਖਸ ਸੀ, ਕਿੱਥੋਂ ਆਇਆ, ਕਿੱਥੇ ਗਿਆ। ਪੁਲਿਸ ਨੇ ਮੁਕੱਦਮਾ ਵੀ ਦਰਜ ਕਰ ਲਿਆ, ਫੜਿਆ ਇਹਨੇ ਜਾਣਾ। ਫਿਰ ਆ ਜਿਹੜਾ ਇਹਨੇ ਜਾਨਵਰਾਂ ਦੇ ਉੱਤੇ ਤਸ਼ੱਦਦ ਕੀਤੀ ਆ, ਉਹਦੇ ਤਹਿਤ ਇਹਦੇ ਉੱਤੇ ਮੁਕੱਦਮਾ ਵੀ ਦਰਜ ਹੋਏਗਾ, ਕਿਉਂਕਿ ਜਾਨਵਰ ਦੇ ਉੱਤੇ ਵੀ ਜਿਹੜੀ ਕਰੂਐਲਿਟੀ ਹੈ, ਉਹਦੇ ਉੱਤੇ ਤਸ਼ੱਦਦ ਕਰਨਾ, ਉਹਦੇ ਨਾਲ ਜਿਹੜਾ ਇਦਾਂ ਦਾ ਜੁਰਮ ਕਰਨਾ, ਉਹਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਘਿਨੌਣਾ ਕੰਮ ਕਰਨਾ, ਇਹਦੇ ਤਹਿਤ ਵੀ ਕਾਨੂੰਨ ਬਣੇ ਹੋਏ ਆ, ਸਜ਼ਾ ਜ਼ਰੂਰ ਹੋਏਗੀ ਇਸ ਸ਼ਖਸ ਨੂੰ। ਹੁਣ ਜਿਹੜੇ ਤਾਂਤਰਿਕ ਸਾਹਿਬ ਨੇ ਇਸ ਨੂੰ ਇਹ ਗੱਲ ਕਹੀ ਹੋਏਗੀ ਕਿ ਤੂੰ ਇਹਨਾਂ ਦੀ ਬਲੀ ਦੇ ਦੇ ਤੇ ਤੂੰ ਵਿਦੇਸ਼ ਚਲਾ ਜਾਏਗਾ ਜਾਂ ਤੇਰੀ ਲੋਟਰੀ ਨਿਕਲ ਜਾਏਗੀ ਜਾਂ ਤੂੰ ਰਾਤੋਂ ਰਾਤ ਬਹੁਤ ਅਮੀਰ ਹੋ ਜਾਏਗਾ, ਤੇਰੀ ਜ਼ਿੰਦਗੀ ਸੌਖੀ ਹੋ ਜਾਏਗੀ, ਉਹ ਬਿਲਕੁਲ ਨਹੀਂ ਹੋਣ ਵਾਲੀ। ਕਿਉਂਕਿ ਇਹਨੂੰ ਜਦੋਂ ਪੁਲਿਸ ਨੇ ਗ੍ਰਿਫਤਾਰ ਕਰ ਲੈਣਾ, ਕਿਉਂਕਿ ਪੁਲਿਸ ਨੇ ਗ੍ਰਿਫਤਾਰ ਇਹਨੂੰ ਇਸ ਕਰਕੇ ਕਰ ਲੈਣਾ ਕਿਉਂਕਿ ਮੁਹੱਲਾ ਨਿਵਾਸੀ ਜਿਹੜੇ ਨੇ ਉਹ ਬੜੇ ਐਕਟਿਵ ਨੇ, ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਵੀ ਸਰਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ, ਇਹ ਬੰਦਾ ਕੌਣ ਆ, ਇਹਨੂੰ ਲੱਭੋ, ਕਿਉਂਕਿ ਬਹੁਤ ਬੇਰਹਿਮੀ ਦੇ ਨਾਲ ਉਹਨਾਂ ਦਾ ਜਿਹੜਾ ਇਹਨੇ ਕਤਲ ਕੀਤਾ ਔਰ ਦੂਸਰੇ ਕੁੱਤੇ ਨੂੰ ਇਹਨੇ ਜ਼ਖਮੀ ਕੀਤਾ, ਉਹਨਾਂ ਨੇ ਜ਼ਰੂਰ ਇਹਨੂੰ ਲੱਭ ਲੈਣਾ। ਔਰ ਜਿਹੜੀਆਂ ਵੈਲਫੇਅਰ ਸੁਸਾਇਟੀਜ਼ ਹੈ, ਜਿਹੜੀਆਂ ਇਹਨਾਂ ਡੌਗਸ ਦੀ ਰੱਖ ਰਖਾਅ ਕਰਦੀਆਂ, ਉਹਨਾਂ ਦੀ ਦੇਖਭਾਲ ਕਰਦੀਆਂ, ਉਹਨਾਂ ਨੇ ਵੀ ਜਿਹੜਾ ਇਹ ਵੀਡੀਓ ਵਾਇਰਲ ਕਰਨਾ ਸ਼ੁਰੂ ਕਰ ਦਿੱਤਾ ਕਿ ਇਸ ਸ਼ਖਸ ਦੀ ਪਛਾਣ ਕੀਤੀ ਜਾਵੇ। ਮੁਕੱਦਮਾ ਪੁਲਿਸ ਨੇ ਇਹਦੇ ਉੱਤੇ ਦਰਜ ਕਰ ਲਿਆ, ਪਰ ਨਾਲ ਦੀ ਨਾਲ ਜਦੋਂ ਇਹਨੂੰ ਫੜਿਆ ਜਾਣਾ, ਇਹਨੇ ਤਾਂਤਰਿਕ ਦਾ ਨਾਂ ਲੈਣਾ।
ਕਿ ਮੈਨੂੰ ਤਾਂ ਉਸ ਤਾਂਤਰਿਕ ਨੇ ਕਿਹਾ ਸੀ, ਕਿਉਂਕਿ ਮਹੱਲਾ ਨਿਵਾਸੀ ਦੱਸ ਰਹੇ ਆ ਕਿ ਅਜਿਹੇ ਕਾਰਜਕ੍ਰਮ ਜਿਹੜੇ ਕੀਤੇ ਜਾਂਦੇ ਆ, ਅਜਿਹੀਆਂ ਜਿਹੜੀਆਂ ਘਿਨੌਨੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ, ਇਹ ਹਮੇਸ਼ਾ ਹੀ ਤਾਂਤਰਿਕਾਂ ਦੇ ਕਹਿਣ ਤੇ ਹੁੰਦੀਆਂ ਵੀ ਬਲੀ ਦੇ ਦਿਓ, ਬਲੀ ਦੇਣ ਨਾਲ ਤੁਹਾਡਾ ਕੰਮ ਸੌਖਾ ਹੋ ਜਾਊਗਾ। ਪਰ ਹੁਣ ਇਹ ਜਿਹੜਾ ਦੋਸ਼ੀ, ਜਿਹਦੇ ਨਾਲ ਇੱਕ ਹੋਰ ਸ਼ਖਸ ਵੀ ਸੀਗਾ, ਇਹ ਦੋ ਜਾਣੇ ਸੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਇਹਨਾਂ ਜਿਹੜਾ ਬੇਜ਼ੁਬਾਨ ਜਾਨਵਰਾਂ ਦੇ ਉੱਤੇ ਤਸ਼ੱਦਦ ਕੀਤਾ, ਉਹਨਾਂ ਦਾ ਬਰੂਟਲ ਮਰਡਰ ਕੀਤਾ, ਇਹਨਾਂ ਨੂੰ ਜ਼ਰੂਰ ਫੜ ਲਿਆ ਜਾਏਗਾ ਕਿਉਂਕਿ CCTV ਦੇ ਵਿੱਚ ਇਹ ਕੈਦ ਹੋ ਚੁੱਕੇ ਨੇ। ਪੁਲਿਸ ਨੇ ਮੁਕੱਦਮਾ ਦੱਸਿਆ ਵੀ ਉਹਨਾਂ ਨੇ ਦਰਜ ਕਰ ਲਿਆ ਲੋਕਾਂ ਦੇ ਕਹਿਣ ਦੇ ਉੱਤੇ, ਜਿਹੜੀਆਂ ਡੌਗਸ ਦੀਆਂ ਵੈਲਫੇਅਰ ਸੁਸਾਇਟੀਜ਼ ਆ ਉਹਨਾਂ ਦਾ ਜਿਹੜਾ ਰੱਖ ਰਖਾਅ ਕਰਦੀਆਂ, ਉਹਨਾਂ ਦੇ ਕਹਿਣ ਦੇ ਉੱਤੇ ਮੁਕੱਦਮਾ ਜਿਹੜਾ ਉਹ ਦਰਜ ਹੋ ਗਿਆ। ਹੁਣ ਇਹ ਬੰਦਾ ਜਿਹੜਾ ਇਹ ਇਹਨੂੰ ਇਹ ਕੋਰਟ ਦਾ ਸਾਹਮਣਾ ਕਰਨਾ ਪੈਣਾ, ਅਦਾਲਤਾਂ ਦੇ ਇਹਨੂੰ ਗੇੜੇ ਲਾਉਣੇ ਪੈਣੇ ਆ। ਖੈਰ, ਇਕਵੰਜਾ ਏ ਕਾਨੂੰਨ ਜਿਹੜਾ ਭਾਰਤ ਦਾ ਆਰਟੀਕਲ ਹੈ, ਉਹ ਇਹ ਕਹਿੰਦਾ ਕਿ ਸਾਰੇ ਭਾਰਤੀਆਂ ਨੂੰ ਸਾਇੰਟੀਫਿਕ ਤੇ ਲੌਜੀਕਲ ਗੱਲ ਕਰਨੀ ਚਾਹੀਦੀ ਹੈ। ਅਜਿਹੀਆਂ ਗੱਲਾਂ, ਅਜਿਹੇ ਲੋਕਾਂ ਦੇ ਗੱਲ ਨੂੰ ਅੱਗੇ ਵਧਾਉਣਾ ਨਹੀਂ ਚਾਹੀਦਾ ਜਿਹਦਾ ਕੋਈ ਸਾਇੰਟੀਫਿਕ ਤੇ ਲੌਜੀਕਲ ਆਧਾਰ ਨਾ ਹੋਵੇ। ਇਹਦੇ ਨਾਲ ਕੀ ਹੁੰਦਾ, ਇਹ ਭਰਮ ਫੈਲਦਾ, ਔਰ ਭਰਮ ਫੈਲਣ ਦੇ ਨਾਲ ਕੀ ਹੁੰਦਾ ਵਾ ਵੀ ਅਸੀਂ ਇਹਨਾਂ ਦੇ ਮਗਰ ਲੱਗ ਕੇ ਅਜਿਹੀ ਕਿਸੇ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਆ ਜਿਹਦੇ ਨਾਲ ਸਾਨੂੰ ਜ਼ਰੂਰ ਇਦਾਂ ਲੱਗਦਾ ਕਿ ਸਾਡਾ ਭਲਾ ਹੋਊਗਾ, ਪਰ ਕਿਸੇ ਦੀ ਜਾਨ ਚਲੀ ਜਾਂਦੀ ਹੈ, ਚਾਹੇ ਉਹ ਬੇਜ਼ੁਬਾਨ ਹੋਵੇ ਚਾਹੇ ਉਹ ਇਨਸਾਨ ਹੋਵੇ, ਕਿਉਂਕਿ ਜ਼ਿੰਦਗੀ ਜਿਹੜੀ ਕੁਦਰਤ ਨੇ ਦਿੱਤੀ ਹੈ, ਸਾਨੂੰ ਕਿਸੇ ਦੀ ਜ਼ਿੰਦਗੀ ਖੋਹਣ ਦਾ ਕੋਈ ਹੱਕ ਨਹੀਂ ਹੈ, ਚਾਹੇ ਉਹ ਬੇਜ਼ੁਬਾਨ ਹੈ ਤੇ ਚਾਹੇ ਕਿਉਂ ਕਿ ਉਹ ਇਨਸਾਨ ਕਿਉਂ ਨਾ ਹੋਵੇ। ਪਰ ਹੁਣ ਇਹਦੇ ਉੱਤੇ ਮੁਕੱਦਮਾ ਦਰਜ ਹੋ ਗਿਆ, ਇਹਦੀ ਭਾਲ ਹੋਏਗੀ ਔਰ ਨਾਲ ਉਸ ਤਾਂਤਰਿਕ ਦੀ ਭਾਲ ਜ਼ਰੂਰ ਕਰਨੀ ਚਾਹੀਦੀ ਹੈ ਜਿਸ ਨੇ ਇਸ ਨੂੰ ਅਜਿਹਾ ਘਿਨਾਉਣਾ ਕਰਮ ਕਰਨ ਵਾਸਤੇ ਉਕਸਾਇਆ ਜਾਂ ਇਹਨੂੰ ਰਾਹ ਦੱਸਿਆ ਵੀ ਆਹ ਰਾਹ ਤੇਰੀ ਤਰੱਕੀ ਵੱਲ ਨੂੰ ਜਾਂਦਾ।
Subscribe to One India channel and never miss an update.